ਸੋ ਮੰਡੀ ਦੇ ਵਿੱਚ ਕਣਕ ਦੀ ਫਸਲ ਦੀ ਆਮਦ ਤੋਂ ਬਾਅਦ ਮੌਸਮ ਦੇ ਬਦਲਦੇ ਮਿਜਾਜ਼ ਨੇ ਮੰਡੀ ਦੇ ਮਾੜੇ ਪ੍ਰਬੰਧਾਂ ਕਾਰਨ ਕਿਸਾਨ ਚਿੰਤਾ ਦੇ ਵਿੱਚ ਨੇ। ਸੋ ਪਿਛਲੇ 2 ਦਿਨਾਂ ਤੋਂ ਪੈ ਰਹੇ ਮੀਂਹ ਨੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਦਾਣਾ ਮੰਡੀ ਦੇ ਵਿੱਚ ਬੈਠੇ 2 ਦਿਨ ਹੋ ਗਏ ਨੇ, ਪਰ ਹਜੇ ਤੱਕ ਬੋਲੀ ਨਹੀਂ ਆਈ। ਇਸ ਦੇ ਉਲਟ ਕੱਲ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਕਣਕ ਦੀ ਨਮੀ ਦੇ ਵਿੱਚ ਵੀ ਹੋਰ ਵਾਧਾ ਹੋ ਗਿਆ, ਜਿਸ ਕਾਰਨ ਉਹਨਾਂ ਦੀ ਫਸਲ ਕੁਝ ਦਿਨ ਹੋਰ ਵਿਕ ਨਹੀਂ ਸਕੇਗੀ। ਸੋ ਬਾਕੀ ਲੋੜੀਂਦੇ ਪ੍ਰਬੰਧ ਤਾਂ ਜ਼ਿਮੀਂਦਾਰ ਨੇ ਖੁਦ ਹੀ ਕਰ ਲਏ ਹਨ। ਸੋ ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੁਖਤਾ ਪ੍ਰਬੰਧ ਕਰਕੇ ਜਲਦੀ ਬੋਲੀ ਕਰਵਾਈ ਜਾਵੇ। ਸੋ ਬਾਰਿਸ਼ ਕਾਰਨ ਕਣਕ ਦੀ ਨਮੀ ਦੇ ਵਿੱਚ ਹੋਰ ਵਾਧਾ ਹੋ ਗਿਆ, ਜਿਸ ਦੇ ਕਰਕੇ ਕਿਸਾਨਾਂ ਦੀ ਚਿੰਤਾ ਹੋਰ ਵੱਧ ਗਈ ਹੈ। ਸੋ 2 ਦਿਨ ਹੋ ਗਏ ਨੇ, ਹਜੇ ਤੱਕ ਜਿਹੜੇ ਕਿ ਬੋਲੀ ਨਹੀਂ ਆਈ ਹੈ, ਜਿਸ ਦੇ ਕਰਕੇ ਕਿਸਾਨ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਸਾਨਾਂ ਨੇ ਹੁਣ ਸਰਕਾਰ ਤੋਂ ਬੋਲੀ ਜਲਦ ਲਗਵਾਉਣ ਦੀ ਅਪੀਲ ਕੀਤੀ ਹੈ। ਸੋ ਮੌਸਮ ਦੇ ਬਦਲਦੇ ਮਿਜਾਜ਼ ਨੇ ਕਿਸਾਨਾਂ ਦੀ ਚਿੰਤਾ ਨੂੰ ਹੋਰ ਵਧਾ ਦਿੱਤਾ ਹੈ।